ਸਾਬੀ ਦਾ ਅੰਮ੍ਰਿਤ ਸਾਹਿਬ ਜੋ ਨਿਆ ਨੇ ਮੇਰੇ ਨੂੰ ਆਦਾਬ ਕਰ ਰੂਆ ਬੋਲੇ ਮੈਂ ਉਹਦਾ ਕਰੂ ਕਿ ਤੇ ਜਿਹੜੀ ਮਰਜ਼ੀ ਦਾ ਰਾਜ ਹੈ ਜਿਹੜੀ ਮਰਜ਼ੀ ਦਾ ਰਾਜ ਲੈਣੇ ਤਿਆਰ ਆ একটাওলে কাকডেি আনে ছানিডেকের কালে কালকেকালে আনে। পাকেকে তানে কালে কেলে কালে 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 কুযেনে এরি ছানো পালে ক ਇਹਨਾਂ ਪਰੋਕੋਨਾਂ ਵਰਗੇ ਨਸ਼ਾ ਮੇਦ ਦੇ ਸਾਡੇ ਪਿੰਡ ਵਿੱਚ ਘੁੰਮ ਰਹੇ ਨੇ ਤਾਂ ਜਾਓ ਪਰੇ ਸਾਰੀ ਸੈਟ ਦੀ ਲੋੜ ਉਹ ਤਾਂ ਵੇਚਦੇ ਨੇ ਉਹ ਤਾਂ ਮੇਰੇ ਪਾਪਾ ਦੇ ਲੋਕ ਨਸ਼ਾ ਲੈਣਗੇ ਤੇਰੀ ਉਹ ਚਲ ਕੋਈ ਗੱਲ ਨਹੀਂ ਪਹਿਲੇ ਤੁਸੀਂ ਬੈਠੋ ਆਰਾਮ ਨਾਲ ਆਰਾਮ ਨਾਲ ਬੈਠ ਮੈਂ ਆਰਾਮ ਨਾਲ ਬਹਿ ਕੇ ਕੋਈ ਆਣਾ ਉਹ ਆ ਕੇ ਪੇਸ਼ ਕਰਾਉਂਦਾ ਉਹ ਤਾਂ ਨਾਲ ਸਾਰੇ ਉਹਨੇ ਮਾਰਿਆ ਉਹ ਸਾਰੇ ਸਾਰੇ ਫੁੱਟ ਨਾਲ ਆ ਫੁੱਟ ਨਾਲ ਆ ਤੁਹਾਡੇ ਸਾਰੇ ਬੰਦੇ ਕੋਈ ਆਇਆ ਹੈ ਵੀ ਨਾਲ ਤਾਂ ਉਹ ਆ ਕੇ ਖਾਣਦੇ ਫੇਟੇ ਸ਼ੱਤਨ ਦੇ ਆਉਂ ਆਹ ਬੀਆ ਰਹੇ ਮੈਂ ਮਾਰ ਸਾਫ ਕਰੂ ਮਾਰ ਸਾਫ ਕਰੂ ਆਹ ਮੁੱਛੇ ਹਾਜ਼ਰੀ ਦਾ ਨਸ਼ਾ ਵਿੱਚ ਤਮਗਾ ਹੋ ਜੀ ਨਮਸਕਾਰ ਜੀ ਨਾ ਮੇਰਾ ਭਰਾ ਮਰੇ ਨਸ਼ਾ ਵੇਚਦਾ ਸ਼ਰੀਆਮ ਸਾਰੇ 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 ਦੇਖਦੇ ਹਾਂ ਸਰਕਾਰ ਦਾ ਦੇਸ਼ ਫਟਾ ਫਟਾ ਕੇ ਮੰਤਰੀ ਉਹਦਾ ਨਾਮ ਅਸੀਂ ਕਰ ਰਹੇ ਹਾਂ ਕੋੜੇ ਮਾਰੇ ਕਿਉਂ ਛੋੜੇ ਭਰਾ ਦੇ ਮੋਰਚੇ ਕਿਉਂ ਮਾਰੇ ਆ ਮੈਨੂੰ ਨਹੀਂ ਪਤਾ ਹੈਗਾ ਉਹ ਮਾਰੇ ਕੋਈ وجہ ਹੋਗੀ ਮਾਰਨ ਦੀ ਭਾਜੀ ਮੇਰੀ ਗੱਲ ਸੁਣੋ ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ ਆਪਾਂ ਤਾਂ ਪ੍ਰੈਜ਼ెంట్ ਨਹੀਂ ਸੀਗੇ ਠੀਕ ਹੈ ਅਗਰ ਅਸੀਂ ਉੱਥੇ ਹੁੰਦੇ ਤਾਂ ਸਭ ਕੁਝ ਨਾਸ ਕਰਦੇ ਅਸੀਂ ਉੱਥੇ ਨਹੀਂ ਸੀਗੇ ਜਿਵੇਂ ਸਾਨੂੰ ਨਹੀਂ ਹੋਣੀ ਇਨਸਾਫ ਕੀਤਾ ਮੈਂ ਇਨਸਾਫ ਵਿੱਚ ਆਉਣੀਆ ਜਿਵੇਂ ਮੇਰੇ ਭਰਾ ਦਾ ਪਰ ਰੂਆ ਉਹਨੇ ਮੈਂ ਉਹਦਾ ਕਰੂਗੀ ਕਿ ਮੇਰੇ ਜਿਹੜੀ ਮਰਜ਼ੀ ਕਰਾਉਣਾ ਜਿਹੜੀ ਮਰਜ਼ੀ ਦਾ ਮੈਂ ਲੈਣੇ ਤਿਆਰ ਆਂ ਬਹੁਤ ਜਿਆਦਾ ਲੋਕਾਂ ਨੂੰ ਲੱਗਦਾ ਹੈ ਕਿ ਮੈਂ ਜਾਨਾ ਤਿੰਨ ਬੈਠਾ ਹਾਂ ਦਾ ਉਹ ਨਹੀਂ ਦੇਖ ਰਿਹਾ ਦੇਖ ਰਿਹਾ ਹੈ ਨਹੀਂ ਨਹੀਂ ਇਸੇ ਨੂੰ ਮੈਂ ਤੁਹਾਨੂੰ ਗਾਹ ਸੱਜਾ ਹੋ ਰਿਹਾ ਹੈ। ਇਹ ਕੱਲਾ ਕਰਾਉਣੀ ਹੈ ਤਾਂ ਦੇਖ ਲਓ। ਇਹ ਬੜੀ ਤਰ੍ਹਾਂ ਤਾਂ ਇਹ ਗੱਲਾਂ ਉਹਨੇ ਲਿਖੇ। ਇਹ ਆਹ ਤੋੜੇ 10 ਦਿਨ ਦੋ ਦਿਨ ਬਾਅਦ ਜਦੋਂ ਬਾਹਰ ਆਏ ਮੇਰੇ। ਮੈਂ ਪਿੱਛੇ ਪੈ ਸੌਂਣਾ ਤਾਂ ਕਿ ਆ ਗਿਆ ਮੈਂ। ਇਹ ਕਰਾਉਣਾ ਚਾਹੀਦਾ ਹੈ। ਮੈਂ ਤੁਹਾਨੂੰ ਹਾਂਜੀ ਇੱਕ ਬੜੀ ਮੰਦਪਗੀ ਘਟਨਾ ਵਾਪਰੀ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ। ਤੇ ਉਹ ਜਾਣ ਬੁੱਝ ਕੇ ਹਿੱਟ ਕੀਤਾ ਉਹ ਨੌਜਵਾਨਾਂ ਨੂੰ ਜਿਹਦੇ ਦਾ ਨਾਲ ਦੋ ਜਿਹੜੇ ਜ਼ਖਮੀ ਹਾਲਤ ਵਿੱਚ ਮੇਰੇ ਕੋਲ ਸ਼ਹਿਰ ਪੀਜੀ ਨੇ ਪੀਜੀ ਨੇ ਤੇ ਇੱਕ ਵੀ ਮੌਤ ਹੋ ਗਈ ਹੈ ਤੇ ਸਾਰਾ ਪ੍ਰਸ਼ਾਸਨ ਹੈ ਉਹ ਸਬੰਧ ਵਿੱਚ ਮਲੋਏ ਵੀ ਜੋ ਵੀ ਬੰਦੀ ਕਰ ਕਾਰਵਾਈ ਕਰਨ ਦੀ ਤੁਹਾਨੂੰ ਕੋਈ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ ਪਹਿਲਾਂ ਵੀ ਉਹਦੇ ਬਹੁਤ ਕੀ ਬਰਤੇ ਹੈਗੇ ਨੇ ਤੇ ਪ੍ਰਸ਼ਾਸਨ ਸਾਰਾ ਇਹ ਕਹਿੰਦਾ ਵੀ ਜੋ ਵੀ ਬੰਦੀ ਜੋ ਕਾਰਵਾਈ ਉਹ ਤੇ ਪੂਰੀ ਤੋਸ ਕਰਵਾਈ ਕੀਤੀ ਜਾਵੇ ਨਸ਼ੇ ਦੇ ਮਾਮਲੇ ਉਪਰਲਾ ਮਾਮਲਾ ਜਾਰੀ ਜੀ ਪਰ ਆਪਣੇ ਆਪ ਦੇ ਵਿੱਚ ਵੀ ਦੇਖੋ ਜੀ ਸਾਰੀ ਕੋਸ਼ਿਸ਼ਾਂ ਚੱਲਦੇ ਤੁਸੀਂ ਵੀ ਨਾਲ ਹੋ ਇੱਕ ਵੱਡਾ ਕੋੜ ਆ ਤੇ ਵੱਡੇ ਟਾਈਮ ਤੋਂ ਫੱਲੇ ਹੋਇਆ ਤੇ ਸਾਡੀਆਂ ਕੋਸ਼ਿਸ਼ਾਂ ਚੱਲਦੀਆਂ ਨੇ ਅੱਗੇ ਵੀ ਪਿੱਛੇ ਜੇ ਕੋਈ ਕੋਸ਼ਿਸ਼ਾਂ ਜ਼ਰੂਰ ਹੋਈ ਹੈ ਦੀ ਇਹਨਾਂ ਪਰ ਇਹ ਹਟਦੇ ਨਹੀਂ ਹੈਗੇ ਇਹ ਜਦੋਂ ਸਾਰਾ ਮਤਲਬ ਖਾਦੂ ਜਦੋਂ ਆਪਾਂ ਕਰਨਾ ਲੜਕੀ ਹੋਣਾ ਮਤਲਬ ਪ੍ਰਸ਼ਾਸਨ ਨੂੰ ਵੀ ਘੱਟ ਹੀ ਅਸਰ ਦੇਣਾ ਹੈ ਤੁਹਾਨੂੰ ਪਤਾ ਵੀ ਪਿੱਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ ਇਹ ਦੇਖੋ ਬਲੀਵ ਦੁੱਖ ਸਦੋ ਸਮਝੋ ਆਪ ਦੁੱਖ ਹੋਇਆ ਹੈ ਨਾ ਇਸੇ ਪਰਿਵਾਰ ਤੋਂ ਜਦੋਂ ਮੈਂਬਰ ਚਲੇ ਜਾਂਦਾ ਉਹਦੀਆਂ ਨੇ ਉਹਦੀਆਂ ਤੀਸਰਾ ਬੱਚਾ ਉਹਦੇ ਹੋ ਦੇਖੋ ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਜਿਹੜੇ ਪਿੰਡ ਦੇ ਵਿੱਚ ਜਿਹੜੇ ਗਲਤ ਅੰਸਰ ਨੇ ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣबाजी ਚਲਦੀ ਰਹੀ ਆ ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਨੇ ਜਿਹੜੇ ਫੱਟੜ ਨੇ ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ ਜਿਹੜਾ ਉੱਥੇ ਮੌਜੂਦੀ ਤੇ ਮੌਜੂਦ ਸੀ ਆਈਓ ਉਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਬੋਲ ਕੇ ਆਇਆ ਸੋ ਪਿੰਡ ਵਾਲਿਆਂ ਦੀ ਡਿਮਾਂਡ ਹੈ ਵੀ ਇੱਕ ਤਾਂ ਉਹਨੂੰ ਇਮੀਡੀਟਲੀ ਸਸਪੈਂਡ ਕੀਤਾ ਜਾਵੇ ਇੱਕ ਜਿਹੜੇ ਗਲਤ ਆਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ ਕਿਸੇ ਨੂੰ ਬਖਸ਼ਿਆ ਨਾ ਜਾਵੇ ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ ਬਾਜੀ ਕਰਨ ਮੁੰਡਾ ਮਾਰਿਆ ਗਿਆ ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ 302 ਦਾ ਬਚਾ ਉਹਨਾਂ ਤੇ ਉਹਨਾਂ ਬਣ ਅਸ਼ਵਾਸ਼ਣ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਕਰੇ ਜਾਣ ਉਹ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ੍ਰਮਾਤਮਾ ਦਾ ਭਾਣਾ ਤਾਂ ਹੋ ਗਿਆ ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ। ਕਿਹ ਡਿਗੜਾ ਤੇ ਮੁੰਡੇ ਪਰ ਮੁੰਡੇ ਤੇ ਹੈ ਕਿ ਚਾਰ ਵਾਰੀ ਐਥੋਂ ਵੀ ਨਹੀਂ ਮੁੰਡੇ ਆਉਂਦੇ ਕੋਈ ਕੀ ਗੱਲ ਕੋਈ ਕਾਰਵਾਈ ਨਹੀਂ ਕਰ ਰਹੀ ਤੁਸੀਂ ਕੀ ਚਾਹੁੰਦੇ ਹੋ ਜੀ ਉਹ ਤੁਸੀਂ ਚਾਹੁੰਦੇ ਵੀ ਪੱਤਾ ਬਰਾਬਰ ਪੇਸ਼ ਹੋਵੇ ਤੁਸੀਂ ਬਰਾਬਰ ਮਾਰਨਾ ਹੋ ਉਹਦੇ ਪੱਲੇ ਪਰਚਾ ਨਹੀਂ ਨਾ ਵੀ ਕਾਰਵਾਈ ਕਰ ਰਹੇ ਇੱਥੇ ਉਹਦੇ ਪੱਲੇ ਪਰਚਾ ਜਿਹਾ ਹੋ ਪਹਿਲਾ ਪਰਚਾ ਦਰਜ ਹੁੰਦਾ ਸ਼ਰਤਨ ਨੇ ਜੇ ਜੇ ਕਿੰਨੇ ਬੰਦੇ ਆ ਜੀ ਉਹ ਵੀ ਕਿੰਨੇ ਬੰਦੇ ਜਿਹੜੇ ਜਿਹੜਾ ਜਿਹੜਾ ਜੀ ਆ ਕਿੰਨੇ ਬੰਦੇ ਸੀਗੇ ਉਹ ਚਾਰ ਬੰਦੇ ਨੇ ਜੀ ਉਹ ਸਾਹਿਬ ਇਹ ਜਿਹੜਾ ਜਿ ਮਤਾਇਦ ਪਰੇ ਜੀ ਪੁਲਿਸ ਦੇ ਖਿਲਾਫ ਕਾਰਵਾਈ ਕਰ ਰਹੇ ਕਹਿੰਦੇ ਆ ਇਸ ਵਾਰ ਇਹਦੇ ਖਿਲਾਫ ਇਹ ਹੈ ਜੀ ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਅਲੀਗੇਸ਼ਨ ਲਾਇਆ ਵੀ ਉਹਨਾ ਬਸਵੇਵ ਕੀਤਾ ਸਾਬੀ ਹਾਲ ਦੇ ਵਿੱਚ ਸੀ ਉਹਨੂੰ ਮੈਂ ਵੀ ਜੀਲਦੀ ਇੱਥੇ ਪੁਰਾ ਪੋਰਸਲੇਨ ਡਿਪਾਰਟਮੈਂਟਲ ਵਾਲੀ ਦੇ ਸਸਪੈਂਸ਼ਨ ਦੀ ਪਾਸ ਕਰਕੇ ਸਬਰੀ ਜ਼ਰਵ ਨੂੰ ਹੁਣੇ ਭੇਜਣਾ ਹੈ ਨੰਬਰ 1 ਨੰਬਰ 2 ਤੇ ਜਿਹੜਾ ਪਰਿਵਾਰ ਲੈ ਗਿਆ ਵੀ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਦੇ ਨਹੀਂ ਸੀ ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾ ਕੇ ਤੇ ਉਹਨਾਂ ਨੂੰ ਇਮੀਡੀਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ ਕਿ ਮਾਮਲਾ ਕੀ ਸੀ ਵੀ ਇਹ ਇਹ ਮਾਮਲਾ ਜਿਹੜਾ ਹੁਣ ਗੱਡੀ ਉਹਨਾਂ ਵਿਚ ਮਾਰਕਾ ਬੰਦੇ ਦੀ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ ਦੋ ਬੰਦੇ ਇੰਜਰਡ ਕੁਇਨੋਟ ਇਹਨਾਂ ਦੇ ਪਰਿਵਾਰਕ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਪਹਿਲਾਂ ਵੀ ਇੱਥੇ ਕੋਈ ਅੱਧਾ ਘੰਟਾ ਪਹਿਲਾਂ ਬੜੀ ਬੁਢੀ ਜੀ ਨੱਕਾ ਚੁੱਕੀ ਹੋਈ ਜਿਹੜੇ ਨੇ ਗੱਡੀ ਮਾਰੀ ਆ ਉਹ ਬੰਦੇ ਦੇ ਕੋਈ ਪਰਚੇ ਦਾ ਜਪਦਾ ਜੀ ਇਹ ਜਿਹੜੇ ਸਾਹਮਣੇ ਜਾਵੋ ਅਸਰ ਹੋ ਜੀ ਕਰੇ ਇਹ ਜਿਹੜੇ ਮੈਰਾ ਦੋਨੇ ਚੋਕੂ ਉਹਦੇ ਜਿਹੜੇ ਭਰਾ ਦੇ ਬੱਚੇ ਜਹਜ ਜੀ ਇਹ ਜਿਹੜੇ ਰਜੇ ਜੀ ਕੋਈ ਆਪਸ ਕੋਈ ਹਜੇ ਤਾਂ ਮਾਮਲੇ ਆਏ ਆ ਉਹਨਾਂ ਨੂੰ ਵਕਤ ਪਤਾ ਲੱਗੂਗਾ ਇਹ ਤਾਂ ਜੀ ਕਿੰਨੇ ਜਣੇ ਸੀ ਇਧਰ ਪਾਣੀ ਇਹ ਹੁਣ ਇੱਕ ਪਾਰ ਵਾਲੇ ਦੱਸਣਗੇ ਕਿ ਕਿੰਨੇ ਜਣੇ ਸੀ ਜਿੰਨੇ ਜਿਹੜੇ ਆਉਣਗੇ ਉਹਦੇ ਖੜਾ ਪਰਚਾ ਦੱਬੋ ਜੀ ਕਾਰਵਾਈ ਨਹੀਂ ਭੜਿਆ ਤਾਂ ਪੋਸਟ ਤੁਹਾਡੇ ਵੱਲੋਂ ਕਾਰਵਾਈ ਅਜੀ ਤੋ ਤਿਆਰੀ ਆ ਜੀ ਤਿਆਰੀ ਹਰ ਪਕੌੜਾ ਕੀ ਹੋਈ ਕਹਿੰਦਾ ਮੁੰਡੇ ਡੱਤਕੀ ਦੀ ਹੋਈ ਆ ਕੁਲਵਿੰਦਰ ਸਿੰਘ ਆ ਜੀ ਜਿਹਨੇ ਮਾਰਿਆ ਕਿਨੇ ਜੋ ਸੋਨੂ ਸੋਨੂ ਆਈ ਚਕਲੀ ਮੰਗਾ ਤੇ ਅਰੇ ਇਹਦੇ ਬੱਲੇ ਜਿਹੜੇ ਪੱਛੇ ਦਾ ਅੱਜ ਆਪਣੇ ਮਛਰਾਂ ਦੇ ਕੋਲ ਸਨ ਨਹੀਂ ਹੈ ਨਹੀਂ ਇਹ ਤੇ ਮਛਰਾਂ ਵਾਲੇ ਨਹੀਂ ਮੱਛੀ ਵਾਲੇ ਨਹੀਂ ਹੈ ਜਿਹੜੇ ਕਹਿੰਦੇ ਭਰਾ ਤੇ ਭਰਾ ਤੇ ਹੈ ਦੋਵਾਂ ਨੇ ਮਾਰੇ ਡੱਤਰੀ ਲਈ ਕਿ ਨਹੀਂ ਕੱਲ ਸੋਨੂ ਚਲਾ ਰਿਹਾ ਸੀ ਜਿੰਦੇ ਤੱਕ ਇਹਨਾਂ ਨੇ ਬੈਲ ਪਾਇਆ ਸਤੋ